ਚਿੜੀਆਘਰ ਦੀ ਬਾਹਰਲੀ ਦਿੱਖ ਆ ਹਨਾ। ਆ ਵੀਰੇ ਹੁਣੀ ਆਏ ਨੇ ਮੇਰੇ ਨਾਲ, ਜਗਦੀਸ਼ ਵੀਰੇ ਹੁਣੀ ਨਾਲ ਆਇਆ। ਤੇ ਆਹ ਦੇਖੋ ਇਹਦਾ ਗੇਟ ਮੇਨ, ਤੇ ਆਹ ਦੇਖੋ ਨਹਿਰ, ਪੁਲ, ਜਾਣੀ ਕੰਢੇ ਤੇ ਆ ਇਹ, ਨਹਿਰ ਦੇ ਬਿਲਕੁਲ ਕੰਢੇ ਤੇ ਬਣਿਆ ਨਾ। ਆ ਇੱਥੇ ਟਿਕਟ ਲੱਗਦੀ ਆ, ਐਂਟਰੀ ਟਿਕਟ 20 ਰੁਪਏ। ਨੀਲੋ ਪੁਲ ਤੇ ਨਾ ਚਿੜੀਆਘਰ 'ਚ ਗਏ ਆ। ਆਹ ਕੋਕਟੇਲ ਨੇ ਹਨਾ, ਆਹ ਦੇਖੋ ਕੋਕਟੇਲ ਨੇ। ਇਹਨਾਂ ਨੇ ਲਿਖਿਆ ਵੀ 10 ਤੋਂ 15 ਸਾਲ ਦੀ ਇਹਦੀ ਉਮਰ ਆ ਤੇ ਆਸਟ੍ਰੇਲੀਆ 'ਚ ਜ਼ਿਆਦਾ ਮਿਲਦੇ ਨੇ ਹਨਾ। ਪੈਰਟ, ਤੋਤੇ, ਜਾਣੀ ਵਧੀਆ ਬਣਾਇਆ ਇਹਨਾਂ ਨੇ ਹੁਣ ਤਾਂ। ਅੱਗੇ ਤਾਂ ਸੀਗਾ ਨਾ ਖੁੱਲ੍ਹਾ ਜਿਹਾ, ਹੁਣ ਜਾਣੀ ਆ ਨਹਿਰੀ ਵਿਭਾਗ ਨੇ ਇਹ ਬਹੁਤ ਵਧੀਆ ਬਣਾ ਲਿਆ। ਆ ਦੇਖੋ ਪ੍ਰਬੰਧ ਬਹੁਤ ਸੋਹਣਾ ਸੁਚੱਜੇ ਢੰਗ ਨਾਲ ਕੀਤਾ ਹੋਇਆ ਨਾ। ਆਹ ਪਾਰਕਿੰਗ ਵਗੈਰਾ ਵੀ ਇੱਥੇ ਹੈਗੀ ਆ ਨਾ। ਆਹ ਤੋਤਾ ਛੋਟਾ ਪਲਮ ਹੈਡਡ ਆ ਇਹ ਹਨਾ। ਇਹਦੀ ਉਮਰ 19 ਸਾਲ ਆ ਹਨਾ। ਇਹ ਭਾਰਤ, ਪਾਕਿਸਤਾਨ ਤੇ ਨੇਪਾਲ ਦੇ ਵਿੱਚ ਪਾਇਆ ਜਾਂਦਾ। ਇਹਦਾ ਭੋਜਨ ਆ ਹਰੀਆਂ ਸਬਜ਼ੀਆਂ, ਹਰੀ ਮਿਰਚ, ਸੇਬ, ਅਮਰੂਦ, ਮੂੰਗਫਲੀ। ਪ੍ਰਸ਼ਨ।
ਹੈਗਾ ਲਵ ਬਰਡ।
ਕਿੱਥੇ ਗਾ? ਦੇਖ ਤਾਂ ਅੰਦਰ ਹੈਗਾ ਵੀ? ਹੈਗਾ, ਹੈਗਾ। ਉਹ ਸਾਹਮਣੇ ਆ ਬਾਈ।
15 ਤੋਂ 20 ਸਾਲ ਉਮਰ, ਅਫਰੀਕਨ ਆਈਲੈਂਡ, ਭੋਜਨ ਕੰਗਣੀ, ਬਾਜਰਾ, ਸੇਬ, ਪਾਲਕ, ਉਹਦੇ ਵਾਲਾ ਹੀ ਆ। ਕਿੱਥੇ ਮੈਂ ਦੇਖਦਾ, ਉਹ ਨੀਲਾ ਹਨਾ?
ਉਹ ਤੇ ਨੀਲਾ।
ਅੱਧਾ ਹੀ ਹੈ ਇਹਦੇ ਚ।
ਇੱਕੇ ਇਹ ਬਜਰੀਗਰ ਜੀ, ਇਹਨਾਂ ਦੀ ਉਮਰ 5 ਤੋਂ 8 ਸਾਲ ਆ ਹਨਾ। ਇਹ ਸਾਊਥ ਆਸਟ੍ਰੇਲੀਆ, ਆਸਟ੍ਰੇਲੀਆ 'ਚ ਪਾਏ ਜਾਂਦੇ ਨੇ। ਭੋਜਨ ਇਹਨਾਂ ਦੀ ਕੰਗਣੀ, ਬਾਜਰਾ, ਸੇਬ ਤੇ ਪਾਲਕ। ਘਰ ਦੀ ਖੂਬਸੂਰਤੀ ਦੇਖਣੀ ਆ, ਆਹ ਦੇਖੋ ਸਾਹਮਣੇ ਹਨਾ, ਨਹਿਰ ਦੇ ਕੰਢੇ ਤੇ ਬਣਿਆ ਇਹ ਤੇ ਬਹੁਤ ਸੋਹਣਾ ਬਣਿਆ ਹੋਇਆ। ਦੇਖੋ ਤੁਸੀਂ, ਜਾਣੀ ਮਨ ਖੁਸ਼ ਹੋ ਜੂ, ਰੂਹ ਖੁਸ਼ ਹੋ ਜੂ ਤੁਹਾਡੀ ਵੀ ਦੇਖ ਕੇ। ਬਹੁਤ ਸੋਹਣਾ ਬਣਿਆ ਦੇਖੋ ਹਨਾ। ਬਾਹਰਲਾ ਬੇਸ ਹੀ ਲੱਗਦਾ ਜਿਵੇਂ ਨਾ ਕੈਨੇਡਾ ਦੇ ਕਿਸੇ ਪਾਰਕ 'ਚ ਫਿਰਦੇ ਹੁੰਦੇ ਆ। ਵਧੀਆ, ਪੰਜਾਬ 'ਚ ਜੇ ਇਸ ਤਰੀਕੇ ਨਾਲ ਕਰਨ ਸਰਕਾਰਾਂ। ਆਹ ਮਿਰਗ ਨੇ ਭਾਈ, ਆਹ ਦੇ ਫਿਰਦੇ ਮਿਰਗ। ਆਹ ਕਾਲਾ ਹਿਰਨ ਆ, ਉਹ ਪਰੇ ਬੈਠਾ ਨਾ, ਬਲੈਕ ਬੱਕ, ਕਾਲੇ ਹਿਰਨ। ਇਹਦੀ ਉਮਰ, ਬੱਚੇ ਦੇਣ ਦੀ ਉਮਰ 1.5 ਸਾਲ ਆ। 150 ਤੋਂ 180 ਦਿਨ ਤੱਕ ਇਹਦਾ ਗਰਭਪਾਤ ਰਹਿੰਦਾ ਤੇ ਕੁਦਰਤੀ ਭੋਜਨ ਘਾਹ ਪੱਤੇ ਖਾਂਦਾ। ਚਿੜੀਆ ਘਰ 'ਚ ਇਹਨੂੰ ਹਰਾ ਚਾਰਾ ਤੇ ਪੌਸ਼ਟਿਕ ਆਹਾਰ ਪਾਉਂਦੇ ਨੇ ਨਾ। ਭਾਰਤ ਤੇ ਨੇਪਾਲ 'ਚ ਮਿਲਦਾ ਇਹ ਤੇ ਉਮਰ ਇਹਦੀ 12 ਤੋਂ 15 ਸਾਲ। ਚੰਗਾ ਵੀ ਸੋਨੀ।